ਅ, ਜਿੱਦਾਂ ਆਪਾਂ ਦੋ ਦਿਨ ਪਹਿਲਾਂ ਗੱਲ ਕੀਤੀ ਸੀ ਅ, ਜਨਮ ਅਸ਼ਟਮੀ ਤੋਂ ਪਹਿਲਾਂ, ਤੇ ਮੈਂ ਕਿਹਾ ਸੀ ਬਈ ਅ, ਮ, ਅ, ਜੋ ਹੈ ਨਾ ਮੋਡਰੇਟ ਰੇਨਫਾਲ ਦੀ ਅ, ਉਮੀਦ ਹੈਗੀ ਹੈ, ਬਟ ਰਾਤ ਨੂੰ ਜਿਹੜਾ ਸੈਂਟਰਲ ਪੰਜਾਬ ਸੀ, ਉਹਦੇ 'ਚ ਇੱਕ ਲੋ ਪ੍ਰੈਸ਼ਰ ਏਰੀਆ ਡਿਵੈਲਪ ਹੋਇਆ, ਲੋ ਪ੍ਰੈਸ਼ਰ ਸਿਸਟਮ ਡਿਵੈਲਪ ਹੋਇਆ ਤੇ ਉਸ ਕਰਕੇ ਜੋ ਹੈ ਨਾ ਕਾਫੀ ਵਧੀਆ ਰੇਨਫਾਲ ਦੇਖਣ ਨੂੰ ਮਿਲੀ ਹੈ। ਤੇ ਹੁਣ ਜੇ ਆਪਾਂ ਗੱਲ ਕਰਦੇ ਹਾਂ, ਅ, ਜਦੋਂ ਮੌਨਸੂਨ ਸ਼ੁਰੂ ਹੋਈ ਸੀਗੀ ਜੂਨ ਦੇ ਮਹੀਨੇ 'ਚ, ਜੂਨ 'ਚ ਜਿਹੜੀ ਸੀਗੀ ਡੈਫੀਸਿਟ ਸੀਗੀ, ਫਿਰ ਜੁਲਾਈ ਵੀ ਡੈਫੀਸਿਟ ਸੀਗੀ, ਤੇ ਹੁਣ ਜਦੋਂ ਅਗਸਤ ਦਾ ਮਹੀਨਾ ਜਿਹੜਾ ਹੈਗਾ, ਜਿੱਦਾਂ ਤੁਸੀਂ ਗੱਲ ਕੀਤੀ ਹੈ, ਅ, ਇੱਕ ਸੌ ਨੱਬੇ ਮਿਲੀਮੀਟਰ ਜੋ ਹੈ ਉਹ ਜਿਹੜੀ ਹੈਗੀ ਹੈ ਨੋਰਮਲ ਅਗਸਤ ਦੇ ਮਹੀਨੇ ਦੀ ਹੈਗੀ Ludhiana ਦੀ, ਤੇ ਉਹ ਹੁਣ ਤੱਕ ਇੱਕ ਸੌ ਨੱਬੇ ਪੁਆਇੰਟ ਪੰਜ ਮਿਲੀਮੀਟਰ ਹੋ ਚੁੱਕੀ ਹੈ। ਇਹਦਾ ਮਤਲਬ ਇਹ ਹੋਇਆ ਬਈ ਆਪਾਂ ਜਿਹੜੀ ਨੋਰਮਲ ਰੇਨਫਾਲ ਸੀ, ਉਹ ਆਪਾਂ ਨੂੰ ਮਿਲ ਚੁੱਕੀ ਹੈ।
ਤੁਹਾਡੇ ਕਹਿਣ ਦਾ ਸਾਫ਼ ਸਾਫ਼ ਮਤਲਬ ਹੈ ਕਿ ਹੱਲੇ ਵੀ ਅੱਗੇ ਅੱਗੇ ਇੱਕ ਦੋ ਦਿਨ ਜਿਹੜੇ ਦਿਨ ਹੈਗੇ ਨੇ ਬਰਸਾਤਾਂ ਦੇ ਬਣੇ ਹੋਏ ਨੇ, ਲਾਈਟ ਟੂ ਮੋਡਰੇਟ ਰੇਨ ਹੱਲੇ ਵੀ ਹੋ ਸਕਦੀ ਹੈ ਔਰ ਜਿਹੜੀ ਬਰਸਾਤ ਅੱਗੇ ਵਾਲੇ ਦਿਨਾਂ 'ਚ ਹੋਏਗੀ, ਉਹ ਇੱਕ ਤਰ੍ਹਾਂ ਦਾ ਬੋਨਸ ਦੇ ਰੂਪ ਵਿੱਚ Ludhiana ਵਾਸੀਆਂ ਨੂੰ ਮਿਲੇਗੀ।
ਜੀ, ਕਿਉਂਕਿ ਨਾ ਇਹ ਇੱਕ ਲੋ ਲੋ ਪ੍ਰੈਸ਼ਰ ਡਿਵੈਲਪ ਹੋ ਗਿਆ, ਜਿਹੜਾ ਪਹਿਲਾਂ ਹਾਈ ਪ੍ਰੈਸ਼ਰ ਚੱਲਦਾ ਪਿਆ ਸੀਗਾ, ਹੁਣ ਇਸ ਵੇਲੇ ਲੋ ਪ੍ਰੈਸ਼ਰ ਸਿਸਟਮ ਜੋ ਹੈ ਨਾ ਡਿਵੈਲਪ ਹੋਇਆ। ਉਹ ਇਹਦੇ ਚ ਇੰਡੋ ਗੈਂਗਟਿਕ ਪਲੇਨ ਜਿਹਨੂੰ ਬੋਲਦੇ ਆ, ਜਿੱਥੇ ਪੰਜਾਬ, ਹਰਿਆਣਾ, ਉੱਤਰ ਪ੍ਰਦੇਸ਼ ਦੇ ਹੁੰਦੇ ਆ, ਤੇ ਲੋ ਪ੍ਰੈਸ਼ਰ ਕਰਕੇ ਹੁਣ ਅਠਾਈ ਤੋਂ ਬਾਅਦ ਜਿਹੜਾ ਹੋਰ ਵਧੀਆ ਰੇਨਫਾਲ ਆਪਾਂ ਨੂੰ ਦੇਖਣ ਨੂੰ ਮਿਲੂਗੀ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਸਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live ਦਾ ਮੌਸਮ ਖਬਰਨਾਮਾ। ਸੋ ਦੋਸਤੋ, ਇਸ ਵੇਲੇ ਹੈਗੇ ਹਾਂ Ludhiana ਸ਼ਹਿਰ ਦੇ ਪੀਏਯੂ ਦੇ ਕਲਾਈਮੇਟ ਚੇਂਜ ਡਿਪਾਰਟਮੈਂਟ ਤੇ। ਉਦੋਂ ਤੁਹਾਨੂੰ ਦੱਸਦਾ ਕਿ ਲਗਾਤਾਰ ਅ, ਜਿਸ ਤਰ੍ਹਾਂ ਵੈਦਰ ਬਣਿਆ ਹੋਇਆ ਸੀ, ਭਾਵੇਂ ਅਗਰ ਗੱਲ ਕਰੀਏ ਅ, ਕ੍ਰਿਸ਼ਨ ਜਨਮ ਅਸ਼ਟਮੀ ਦੀ, ਤਾਂ ਹਰ ਇੱਕ ਨੇ ਬਹੁਤ ਧੂਮ-ਧਾਮ ਦੇ ਨਾਲ ਸੈਲੀਬ੍ਰੇਟ ਕੀਤਾ, ਲੇਕਿਨ ਭਗਤਾਂ ਦਾ ਸੈਲਾਬ ਤੁਸੀਂ ਕਹਿ ਸਕਦੇ ਹੋ ਕੱਲ ਵੱਡੀ ਗਿਣਤੀ ਦੇ ਵਿੱਚ ਮੰਦਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖਣ ਨੂੰ ਮਿਲਿਆ। ਭਾਵੇਂ ਜਿੰਨੀ ਮਰਜ਼ੀ ਬਾਰਿਸ਼ ਹੋਈ, ਆਸਮਾਨ ਤੇ ਬਿਜਲੀ ਕੜਕੀ, ਲੇਕਿਨ ਹਰ ਇੱਕ ਨੇ ਸਵਾਗਤ ਜਿਹੜਾ ਵੈ ਕ੍ਰਿਸ਼ਨ ਜੀ ਦਾ ਬਹੁਤ ਧੂਮ-ਧਾਮ ਦੇ ਨਾਲ ਕੀਤਾ। ਲੇਕਿਨ ਅਗਰ ਗੱਲ ਕਰੀਏ ਅ, ਬਾ- ਬਾਰਿਸ਼ ਦੀ, ਤੇ ਬਾਰਿਸ਼ ਦੀ ਜਿੰਨੀ ਰਿਕੁਆਇਰਮੈਂਟ ਸੀਗੀ ਇਸ ਮਹੀਨੇ ਦੀ, ਯਾਨੀ ਕਿ ਅਗਸਤ ਦੇ ਮਹੀਨੇ ਦੀ ਅ, ਇੱਕ ਸੌ ਨੱਬੇ ਮਿਲੀਮੀਟਰ ਦੀ, ਉਹ ਤਕਰੀਬਨ ਤਕਰੀਬਨ ਕੰਪਲੀਟ ਹੋ ਚੁੱਕੀ ਹੈ। ਬਲਕਿ ਹੁਣ ਜਦੋਂ ਬੋਨਸ ਪੁਆਇੰਟ ਆਪਾਂ ਨੂੰ ਕਵਾਂਗੇ ਕਿ ਅਗਰ ਅਗਲੇ ਤਿੰਨ ਚਾਰ ਦਿਨਾਂ ਦੇ ਵਿੱਚ ਅ, ਬਰਸਾਤ ਜਿਹੜੀ ਹੈ ਹੋਰ ਜ਼ਿਆਦਾ ਅਗਰ Ludhiana ਸ਼ਹਿਰ ਦੇ ਵਿੱਚ ਹੋਈ, ਤਾਂ ਅਸੀਂ ਉਹਨੂੰ ਬੋਨਸ ਦੇ ਵਿੱਚ ਗਿਣਾਂਗੇ, ਕਿਉਂਕਿ ਇਸ ਅਗਸਤ ਵਿੱਚ ਤਕਰੀਬਨ ਇੱਕ ਸੌ ਨੱਬੇ ਮਿਲੀਮੀਟਰ ਬਾਰਿਸ਼ ਹੋਣੀ ਸੀ, ਜੋ ਕਿ ਰੁਝਾਨ ਡੇਲੀ ਡੇਲੀ ਪਹਿਲੇ ਹਫਤੇ, ਦੂਸਰੇ ਹਫਤੇ, ਤੀਸਰੇ ਹਫਤੇ ਸਾਫ਼ ਤੌਰ ਤੇ ਦੇਖਣ ਨੂੰ ਮਿਲੀ। ਔਰ ਕੱਲ ਵੀ ਤਕਰੀਬਨ ਤਕਰੀਬਨ ਅ, ਬਾਰਾਂ ਮਿਲੀਮੀਟਰ ਦੇ ਤਕਰੀਬ ਜਿਹੜੀ ਹੈ ਬਰਸਾਤ ਜਿਹੜੀ ਹੈ ਸਾਫ਼ ਤੌਰ ਤੇ Ludhiana ਸ਼ਹਿਰ ਤੇ ਹੋਈ। ਤੇ ਗੱਲ ਕਰਦੇ ਹਾਂ ਡਾਕਟਰ ਸੋਮਪਾਲ ਜੀ ਨਾਲ ਤੇ ਜਾਣਦੇ ਹਾਂ ਕਿ ਆਉਣ ਵਾਲੇ ਇਹ ਦੋ ਦਿਨ ਕਿੱਦਾਂ ਦੇ ਰਹਿਣਗੇ, ਕਿ ਹੱਲੇ ਵੀ ਥੋੜੀ ਅੱਛੀ ਬਾਰਿਸ਼ Ludhiana ਸ਼ਹਿਰ ਨੂੰ ਮਿਲੇਗੀ, ਕਿ ਹੱਲੇ ਵੀ ਬਾਰਿਸ਼ ਦੇ ਨਾਲ ਤਾਪਮਾਨ ਡਾਊਨ ਹੋਣ ਦੇ ਨਾਲ ਰਾਹਤ ਮਿਲੇਗੀ ਗਰਮੀ ਦੇ ਵਿੱਚ। ਤੇ ਆਓ ਫਿਰ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ, welcome to Ludhiana live.
ਸਤਿ ਸ਼੍ਰੀ ਅਕਾਲ ਜੀ। ਅ, ਜਿੱਦਾਂ ਆਪਾਂ ਦੋ ਦਿਨ ਪਹਿਲਾਂ ਗੱਲ ਕੀਤੀ ਸੀ ਅ, ਜਨਮ ਅਸ਼ਟਮੀ ਤੋਂ ਪਹਿਲਾਂ, ਤੇ ਮੈਂ ਕਿਹਾ ਸੀ ਬਈ ਅ, ਮ, ਅ, ਜੋ ਹੈ ਨਾ ਮੋਡਰੇਟ ਰੇਨਫਾਲ ਦੀ ਅ, ਉਮੀਦ ਹੈਗੀ ਹੈ, ਬਟ ਰਾਤ ਨੂੰ ਜਿਹੜਾ ਸੈਂਟਰਲ ਪੰਜਾਬ ਸੀ, ਉਹਦੇ 'ਚ ਇੱਕ ਲੋ ਪ੍ਰੈਸ਼ਰ ਏਰੀਆ ਡਿਵੈਲਪ ਹੋਇਆ, ਲੋ ਪ੍ਰੈਸ਼ਰ ਸਿਸਟਮ ਡਿਵੈਲਪ ਹੋਇਆ ਤੇ ਉਸ ਕਰਕੇ ਜੋ ਹੈ ਨਾ ਕਾਫੀ ਵਧੀਆ ਰੇਨਫਾਲ ਦੇਖਣ ਨੂੰ ਮਿਲੀ ਹੈ। ਤੇ ਹੁਣ ਜੇ ਆਪਾਂ ਗੱਲ ਕਰਦੇ ਹਾਂ, ਜਦੋਂ ਮੌਨਸੂਨ ਸ਼ੁਰੂ ਹੋਈ ਸੀਗੀ ਜੂਨ ਦੇ ਮਹੀਨੇ 'ਚ, ਜੂਨ 'ਚ ਜਿਹੜੀ ਸੀਗੀ ਡੈਫੀਸਿਟ ਸੀਗੀ, ਫਿਰ ਜੁਲਾਈ ਵੀ ਡੈਫੀਸਿਟ ਸੀਗੀ, ਤੇ ਹੁਣ ਜਦੋਂ ਅਗਸਤ ਦਾ ਮਹੀਨਾ ਜਿਹੜਾ ਹੈਗਾ, ਜਿੱਦਾਂ ਤੁਸੀਂ ਗੱਲ ਕੀਤੀ ਹੈ, ਇੱਕ ਸੌ ਨੱਬੇ ਮਿਲੀਮੀਟਰ ਜੋ ਹੈ ਉਹ ਜਿਹੜੀ ਹੈਗੀ ਹੈ ਨੋਰਮਲ ਅਗਸਤ ਦੇ ਮਹੀਨੇ ਦੀ ਹੈਗੀ Ludhiana ਦੀ, ਤੇ ਉਹ ਹੁਣ ਤੱਕ ਇੱਕ ਸੌ ਨੱਬੇ ਪੁਆਇੰਟ ਪੰਜ ਮਿਲੀਮੀਟਰ ਹੋ ਚੁੱਕੀ ਹੈ। ਇਹਦਾ ਮਤਲਬ ਇਹ ਹੋਇਆ ਬਈ ਆਪਾਂ ਜਿਹੜੀ ਨੋਰਮਲ ਰੇਨਫਾਲ ਸੀ, ਉਹ ਆਪਾਂ ਨੂੰ ਮਿਲ ਚੁੱਕੀ ਹੈ। ਤੇ ਅੱਗੇ ਅੱਜ ਤੇ ਕੱਲ ਦੋ ਦਿਨ ਦਾ ਜਿਹੜਾ ਹੈਗਾ ਉਹ ਯੈਲੋ ਅਲਰਟ ਹੈਗਾ ਨੋਰਦਰਨ ਪੰਜਾਬ ਲਈ, ਜਿਹਦੇ 'ਚ ਤੁਹਾਡੇ ਪਠਾਨਕੋਟ, ਹੁਸ਼ਿਆਰਪੁਰ ਤੇ ਤਰਨ ਤਰਨ ਤੇ ਜਿਹੜਾ ਆਪਣੇ ਇਧਰ ਵਾਲਾ ਏਰੀਆ ਜਿਹੜਾ ਹੁੰਦਾ ਹੈਗਾ ਨਵਾਂ ਸ਼ਹਿਰ ਵਰਗਾ, ਇੱਥੇ ਜੋ ਹੈ ਯੈਲੋ ਅਲਰਟ ਦੀ ਭਵਿੱਖਬਾਣੀ ਕੀਤੀ ਹੋਈ ਹੈ। ਤੇ ਇਸ ਤੋਂ ਬਾਅਦ ਦੂਸਰੇ ਜਿਹੜੇ ਇਲਾਕੇ ਹੈ ਪੰਜਾਬ ਦੇ, ਉਹਦੇ ਵਿੱਚ ਵੀ moderate to light to moderate rainfall ਦੀ ਉਮੀਦ ਹੈ। ਤੇ ਜਿਹੜੇ ਆਪਣੇ ਕੋਲ ਦੋ ਦਿਨ ਹੁਣ ਬਚਦੇ ਆ, ਇਸ ਤੋਂ ਬਾਅਦ ਆਪਣਾ ਜਿਹੜਾ ਜਿਹੜਾ ਮੀਂਹ ਪਊਗਾ, ਉਹ ਜਿਹੜਾ ਨੋਰਮਲ ਤੋਂ ਜ਼ਿਆਦਾ ਆਪਾਂ ਨੂੰ ਵੇਖਣ ਨੂੰ ਮਿਲੇਗਾ।
ਤੋ ਸਰ, ਅਗਰ ਗੱਲ ਕਰੀਏ ਵੈਦਰ ਦੀ, ਅਗਰ ਤੁਸੀਂ ਬੈਕ ਟੂ ਬੈਕ ਦੇਖਿਆ ਕਿ ਹੁਣ ਵੀ ਅਗਰ ਬਾਰਿਸ਼, ਤੁਸੀਂ ਦੇਖੋ ਕਿ ਬੱਦਲਾਂ ਦੀ ਗਰਜਨ ਦੀ ਆਵਾਜ਼ ਆ ਰਹੀ ਹੈ, ਸੋ ਲੱਗਦਾ ਕਿ ਅੱਜ ਵੀ ਜਿਹੜੀ ਬਰਸਾਤ ਹੋਣੀ ਹੈ, ਔਰ ਅਗਲੇ ਦੋ ਦਿਨ ਕਿੱਦਾਂ ਦਾ ਦੇਖਦੇ ਬਰਸਾਤ ਨੂੰ ਲੈ ਕੇ ਮੌਸਮ?
ਜੀ, ਕਿਉਂਕਿ ਜਿਹੜਾ ਮੈਂ ਮੈਂ ਕਿਹਾ ਯੈਲੋ ਅਲਰਟ ਜਿਹੜਾ ਦਿੱਤਾ ਹੋਇਆ ਪੂਰੇ ਪੰਜਾਬ, ਪੂਰੇ ਪੰਜਾਬ ਲਈ ਤਾਂ ਨਹੀਂ ਕਹਿ ਸਕਦੇ, ਉਹਨਾਂ ਨੇ ਸਪੈਸ਼ਲੀ ਮੈਂਸ਼ਨ ਕੀਤੇ ਆ ਉਹ ਜਿਹੜੇ ਨਾਰਥ ਡਿਸਟ੍ਰਿਕਟ ਹੈ, ਬਟ ਇੱਥੇ ਵੀ ਹੁਣ ਵੀ ਉਮੀਦ ਹੈ ਰਾਤ ਨੂੰ ਵੀ ਸਾਨੂੰ ਜੋ ਹੈ ਨਾ ਮੀਂਹ ਜੋ ਹੈ ਨਾ ਦੇਖਣ ਨੂੰ ਮਿਲ ਸਕਦਾ ਹੈ। ਲਾਈਟ ਟੂ ਮੋਡਰੇਟ ਰੇਨਫਾਲ ਜਿਹੜੇ ਦੂਸਰੇ ਪੰਜਾਬ ਦੇ ਦੂਸਰੇ ਹਿੱਸੇ ਹੈ, ਉੱਥੇ ਵੀ ਹੋ ਸਕਦੀ ਹੈ।
ਹੋ ਸਕਦੀ ਹੈ ਅਗਲੇ ਦੋ ਦਿਨ ਤੱਕ।
ਜੀ ਜੀ ਜੀ।
ਤੇ ਤਾਪਮਾਨ ਇਸ ਟਾਈਮ ਕਿੰਨਾ ਚੱਲ ਰਿਹਾ ਅਗਰ ਗੱਲ ਕਰੀਏ?
ਤਾਪਮਾਨ ਜਿਹੜਾ ਹੈਗਾ ਦੋ ਦਿਨ ਪਹਿਲਾਂ ਨੋਰਮਲ ਆ ਗਿਆ ਸੀਗਾ ਤੇ ਕੱਲ ਥੋੜਾ ਸਾ ਹਾਈ ਸੀਗਾ ਟੈਂਪਰੇਚਰ, ਜਿਹੜਾ ਸਤਾਈ ਡਿਗਰੀ ਸੀਗਾ ਮਿਨੀਮਮ ਤੇ ਮੈਕਸਿਮਮ ਟੈਂਪਰੇਚਰ ਉਹ ਪੈਂਤੀ ਡਿਗਰੀ ਸੀਗਾ, ਜਦੋਂ ਕਿ ਉਹ ਚੌਵੀ ਹੋਣਾ ਚਾਹੀਦਾ ਮਿਨੀਮਮ ਤੇ ਮੈਕਸਿਮਮ ਹੋਣਾ ਚਾਹੀਦਾ ਬੱਤੀ ਤੇਤੀ ਹੋਣਾ ਚਾਹੀਦਾ, ਤੇ ਦੋ ਤਿੰਨ ਡਿਗਰੀ ਟੈਂਪਰੇਚਰ ਵੱਧ ਚੱਲਦਾ ਪਿਆ ਸੀਗਾ। ਹੁਣ ਵੀ ਜਿਹੜੀ ਆ ਤੁਹਾਨੂੰ ਤਪਸ ਜੀ ਮਹਿਸੂਸ ਹੁੰਦੀ ਪਈ ਹੈ, ਇਹ ਵੀ ਇੱਕ ਇੰਡੀਕੇਸ਼ਨ ਹੈ ਸ਼ਾਮ ਤੱਕ ਜੋ ਆਪਾਂ ਨੂੰ ਕੋਈ ਰੇਨਫਾਲ ਦੇ ਵਧੀਆ ਸ਼ਾਵਰ ਮਿਲ ਜੂਗੀ।
ਮਤਲਬ ਤੁਹਾਡੇ ਕਹਿਣ ਦਾ ਸਾਫ਼ ਸਾਫ਼ ਮਤਲਬ ਹੈ ਕਿ ਹੱਲੇ ਵੀ ਅੱਗੇ ਅੱਗੇ ਇੱਕ ਦੋ ਤਿੰਨ ਬੜੇ ਦਿਨ ਹੈਗੇ ਨੇ ਬਰਸਾਤਾਂ ਦੇ ਬਣੇ ਹੋਏ ਨੇ, ਲਾਈਟ ਟੂ ਮੋਡਰੇਟ ਰੇਨ ਹੱਲੇ ਵੀ ਹੋ ਸਕਦੀ ਹੈ, ਔਰ ਜਿਹੜੀ ਬਰਸਾਤ ਅੱਗੇ ਵਾਲੇ ਦਿਨਾਂ 'ਚ ਹੋਏਗੀ ਉਹ ਇੱਕ ਤਰ੍ਹਾਂ ਦਾ ਬੋਨਸ ਦੇ ਰੂਪ ਵਿੱਚ Ludhiana ਵਾਸੀਆਂ ਨੂੰ ਮਿਲੇਗੀ।
ਜੀ, ਕਿਉਂਕਿ ਨਾ ਇਹ ਇੱਕ ਲੋ ਲੋ ਪ੍ਰੈਸ਼ਰ ਡਿਵੈਲਪ ਹੋ ਗਿਆ, ਜਿਹੜਾ ਪਹਿਲਾਂ ਹਾਈ ਪ੍ਰੈਸ਼ਰ ਚੱਲਦਾ ਪਿਆ ਸੀਗਾ, ਹੁਣ ਇਸ ਵੇਲੇ ਲੋ ਪ੍ਰੈਸ਼ਰ ਸਿਸਟਮ ਜੋ ਆ ਨਾ ਡਿਵੈਲਪ ਹੋਇਆ, ਇਹਦੇ 'ਚ ਇੰਡੋ ਗੈਂਗਟਿਕ ਪਲੇਨ ਜਿਹਨੂੰ ਬੋਲਦੇ ਆ, ਜਦ ਪੰਜਾਬ, ਹਰਿਆਣਾ, ਉੱਤਰ ਪ੍ਰਦੇਸ਼ ਆਉਂਦੇ ਆ, ਤੇ ਲੋ ਪ੍ਰੈਸ਼ਰ ਕਰਕੇ ਹੁਣ ਅਠਾਈ ਤੋਂ ਬਾਅਦ ਜਿਹੜਾ ਹੋਰ ਵਧੀਆ ਰੇਨਫਾਲ ਆਪਾਂ ਨੂੰ ਦੇਖਣ ਨੂੰ ਮਿਲੂਗੀ।
ਅੱਛਾ ਜੀ, ਅਗਰ ਗੱਲ ਕਰੀਏ ਕਿਸਾਨ ਵੀਰਾਂ ਦੇ, ਉਹਨਾਂ ਵਾਸਤੇ ਵੈਦਰ ਹੁਣ ਅੱਗੇ ਕਿੱਦਾਂ ਦਾ ਆ ਰਿਹਾ?
ਦੇਖੋ, ਕਿਉਂਕਿ ਆਪਣਾ ਹੈਗਾ ਹੁਣ ਜਿਹੜੀ ਅੱਗੇ ਜਿਹੜੀ ਜਿਹੜਾ ਮੌਸਮ ਹੈ, ਕੁਛ ਜਿਹੜੇ ਜਿਹੜੀ ਰਾਈਸ ਹੈ ਜਾਂ ਪੈਡੀ ਹੈ ਆਪਣੀ, ਉਹਦੇ ਨਾ ਬੂਰ ਤੇ ਪੈ ਗਈ, ਉਹਨਾਂ ਦੇ ਬੂਰ ਆ ਗਿਆ, ਯਾਨੀ ਫਲਾਵਰਿੰਗ ਆ ਗਈ ਹੈ। ਜੇ ਤਾਂ ਵੱਧ ਮੀਂਹ ਪੈਂਦਾ, ਜਿਹੜੀ ਗੇਤੀ ਜਿਹੜੀ ਫਸਲਾਂ ਨੇ ਉਹਨਾਂ ਨੂੰ ਤਾਂ ਨੁਕਸਾਨ ਹੋ ਸਕਦਾ ਹੈ। ਬਟ ਇਹਦੇ ਜਿਹੜਾ ਪਹਿਲਾਂ ਪਹਿਲਾਂ ਮੀਂਹ ਪਿਆ, ਉਹਦਾ ਮੱਕੀ ਵਾਲਿਆਂ ਨੂੰ ਥੋੜ੍ਹਾ ਸਾ ਫਾਇਦਾ ਹੋਇਆ, ਕਿਉਂਕਿ ਉਹਦੇ 'ਚ ਕੀੜੇ ਘੱਟ ਦੇਖਣ ਨੂੰ ਮਿਲੇ। ਕੁਛ ਸਾਇੰਟਿਸਟ ਮੈਨੂੰ ਕਹਿ ਰਹੇ ਸੀਗੇ ਬਈ ਜਿਹੜੇ ਡਰਾਈ ਜਿਹੜਾ ਰਿਹਾ ਇਹ ਜਿਹੜਾ ਜੁ- ਜੁਲਾਈ ਦਾ ਤੇ ਅ, ਜੂਨ ਦਾ, ਉਸ ਕਰਕੇ ਉਹਨਾਂ ਨੂੰ ਕੀੜੇ ਦੇਖਣ ਨੂੰ ਘੱਟ ਮਿਲੇ ਹੈ। ਬਟ ਓਵਰਆਲ ਫਿਲਹਾਲ ਜਿਹੜਾ ਪਾਣੀ ਅ, ਜੇ ਮੀਂਹ ਪੈਂਦਾ ਹੈ, ਉਹਦਾ ਕੋਈ ਜ਼ਿਆਦਾ ਨੁਕਸਾਨ ਨਹੀਂ ਹੈਗਾ। ਬਟ ਜੇ ਗਾਂਹ ਵੱਧਦਾ ਹੈ, ਜ਼ਿਆਦਾ ਵੱਧਦਾ ਹੈ, ਸਤੰਬਰ ਜ਼ਿਆਦਾ ਮੀਂਹ ਪੈਂਦੇ ਨੇ, ਉਸ ਕਰਕੇ ਫਿਰ ਜਵਾਨਾ ਥੋੜ੍ਹਾ ਬਹੁਤਾ ਨੁਕਸਾਨ ਹੋ ਸਕਦਾ, ਕਿਉਂਕਿ ਜ਼ਿਆਦਾ ਤੋਂ ਫਿਰ ਜਵਾਨਾ ਉਹਨੂੰ ਆਪਾਂ ਨੂੰ ਕੱਢਣਾ ਪੈਣਾ।
ਬਿਲਕੁਲ, ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਸੋਮਪਾਲ ਜੀ।
ਜੀ ਜੀ ਜੀ।
ਸੋ ਐਸੇ ਕਿ ਡਾਕਟਰ ਸੋਮਪਾਲ ਜੀ ਨੇ ਸਾਫ਼ ਤੌਰ ਤੇ ਦੱਸਿਆ ਕਿ ਜਿਸ ਪ੍ਰਕਾਰ ਦੇ ਨਾਲ ਇਹਨਾਂ ਨੇ ਆਪਣੀ ਭਵਿੱਖਬਾਣੀ ਕੀਤੀ ਸੀ ਕਿ ਅ, ਜਨਮ ਅਸ਼ਟਮੀ ਦੇ ਮੌਕੇ ਜਿਹੜਾ ਬਰਸਾਤ ਲਾਈਟ ਟੂ ਮੋਡਰੇਟ ਹੋਣ ਵਾਲੀ ਹੈ। ਸੋ ਫਾਈਨਲੀ ਤੁਸੀਂ ਦੇਖਿਆ ਕਿ ਰਾਤ ਨੂੰ ਅ, ਜਨਮ ਅਸ਼ਟਮੀ ਦੇ ਦਿਨ ਬਾਰਿਸ਼ ਸਾਰਿਆਂ ਨੂੰ ਦੇਖਣ ਨੂੰ ਮਿਲੀ ਹੈ। ਉਸ ਦੇ ਨਾਲ ਨਾਲ ਅਗਰ ਗੱਲ ਕਰੀਏ ਆਉਣ ਵਾਲੇ ਅਪਕਮਿੰਗ ਡੇਜ਼ ਦੀ ਅਗਰ ਗੱਲ ਕਰੀਏ ਅ, ਦੋ ਤੋਂ ਤਿੰਨ ਦਿਨਾਂ ਦੇ ਵਿੱਚ, ਤੇ ਅੱਜ ਵੀ ਕਹਿ ਸਕਦੇ ਹਾਂ ਕਿ ਅ, ਬਰਸਾਤ ਹੋਣ ਦੀ ਜਿਹੜੀ ਸੰਭਾਵਨਾ ਸਾਫ਼ ਤੌਰ ਤੇ ਦੇਖੀ ਜਾ ਰਹੀ ਹੈਗੀ ਹੈ। ਔਰ ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ ਕਿ ਅਗਸਤ ਦੇ ਮਹੀਨੇ, ਜਿੱਥੇ ਜੁਲਾਈ ਦੇ ਵਿੱਚ ਮਾਯੂਸੀ ਸਾਫ਼ ਤੌਰ ਤੇ ਵੱਡੇ ਲੈਵਲ ਤੇ ਦੇਖੀ ਗਈ ਸੀ ਕਿ ਜਿਸ ਪ੍ਰਕਾਰ ਦੇ ਨਾਲ ਅ, ਮਾਨਸੂਨ ਦਾ ਸਵਾਗਤ ਸਾਰਿਆਂ ਨੇ ਕੀਤਾ ਸੀਗਾ ਕਿ ਚਲੋ ਮਾਨਸੂਨ ਦਾ ਸਵਾਗਤ ਬਹੁਤ ਅੱਛਾ ਹੋਇਆ, ਪਹਿਲੇ ਹਫਤੇ ਬਾਰਿਸ਼ ਹੋਈ ਹੈ, ਲੇਕਿਨ ਜੁਲਾਈ ਆਂਦੇ ਆਂਦੇ ਤੱਕ ਇੰਨੀ ਅੱਛੀ ਖਾਸੀ ਬਰਸਾਤ ਜਿਹੜੀ ਹੈ ਦੇਖਣ ਨੂੰ ਮਿਲੀ ਨਹੀਂ। ਇੱਥੋਂ ਤੱਕ ਕਿ ਅ, ਆਪਣਾ ਟਾਰਗੇਟ ਵੀ ਜਿਹੜਾ ਹੈ ਬਰਸਾਤ ਨੇ ਕੰਪਲੀਟ ਨਹੀਂ ਕੀਤਾ ਇਸ ਸਾਲ ਦਾ, ਲੇਕਿਨ ਜੁਲਾਈ ਦੇ ਮਹੀਨੇ, ਲੇਕਿਨ ਅਗਸਤ ਦੇ ਵਿੱਚ ਅ, ਇੱਕ ਸੌ ਨੱਬੇ ਮਿਲੀਮੀਟਰ ਦੇ ਕਰੀਬ ਜਿਹੜਾ ਹੈ ਬਰਸਾਤ ਹੋਣ ਦੀ ਸੰਭਾਵਨਾ ਜਿਹੜੀ ਹੈ ਇਸ ਮਹੀਨੇ ਦੀ ਲਗਾਈ ਗਈ ਸੀਗੀ, ਜੋ ਕਿ ਤਕਰੀਬਨ ਅ, ਕਿਸ਼ਤਾਂ ਵਿੱਚ ਤੁਸੀਂ ਕਹਿ ਲਓ ਕਿ ਤਕਰੀਬਨ ਇੱਕ ਹਫਤਾ, ਦੋ ਹਫਤੇ, ਤਿੰਨ ਹਫਤੇ, ਹਫਤੇ ਦੋ ਵਾਰ ਜਾਂ ਦਿਨ ਵਿੱਚ ਇੱਕ ਹਫਤੇ ਦੋ ਦਿਨ ਲਗਾਤਾਰ ਬਾਰਿਸ਼ ਨੇ ਜਿਹੜਾ ਹੈ ਇਹ ਆਪਣੀ ਅਚੀਵਮੈਂਟ ਜਿਹੜੀ ਹੈ ਕੰਪਲੀਟ ਕਰ ਲਈ ਹੈ ਇੱਕ ਸੌ ਨੱਬੇ ਮਿਲੀਮੀਟਰ ਦੀ, ਔਰ ਤਕਰੀਬਨ ਅ, ਕੁਝ ਪੁਆਇੰਟ ਉੱਪਰ ਹੀ ਗਈ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਅੱਗੇ ਇੱਕ ਦੋ ਤਿੰਨ ਦਿਨ ਅਗਰ ਜਿੱਥੇ ਡਾਕਟਰ ਡਾਕਟਰ ਸਾਹਿਬ ਨੇ ਦੱਸਿਆ ਹੈ ਕਿ ਬਰਸਾਤ ਜਿਹੜੀ ਹੈ ਆਉਣ ਵਾਲੇ ਦਿਨਾਂ 'ਚ ਸਾਫ਼ ਤੌਰ ਤੇ ਹੋਰ ਦੇਖੀ ਜਾਏਗੀ ਲਾਈਟ ਟੂ ਮੋਡਰੇਟ, ਕਿਉਂਕਿ ਇਸ ਟਾਈਮ ਜਿਹੜਾ ਮੋਰਾ ਮਾਹੌਲ ਹੈ ਅ, ਬਰਸਾਤ ਹੋਣ ਦਾ ਉਹ ਬਣਿਆ ਹੋਇਆ ਹੈ, ਔਰ ਕਿਸੇ ਵੀ ਸਮੇਂ ਜਿਹੜੀ ਹੈ ਬਰਸਾਤ ਅਗਲੇ ਦੋ ਦਿਨਾਂ 'ਚ ਹੋ ਸਕਦੀ ਹੈ, ਜਿਹਦੇ ਨਾਲ ਤਾਪਮਾਨ ਥੋੜ੍ਹਾ ਜਿਹਾ ਹੋਰ ਜ਼ਰੂਰ ਥੱਲੇ ਜਾਂਦਾ ਨਜ਼ਰ ਆਏਗਾ। ਔਰ ਅਗਰ ਬਰਸਾਤ ਇਸ ਤੋਂ ਉੱਪਰ ਹੋਈ ਇੱਕ ਸੌ ਨੱਬੇ ਮਿਲੀਮੀਟਰ ਤੋਂ, ਤੇ ਤੁਹਾਨੂੰ ਦੱਸਦਾ ਕਿ ਇਹ ਬੋਨਸ ਦੇ ਰੂਪ ਦੇ ਵਿੱਚ Ludhiana ਵਾਸੀਆਂ ਨੂੰ, ਕਿਸਾਨ ਵੀਰਾਂ ਨੂੰ ਮਿਲਣ ਵਾਲੀ ਹੈਗੀ ਹੈ। ਸੋ ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana Live ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗਿਆ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਹਨੀ ਦੇ ਨਾਲ ਹਰਦੀਪ ਦੂਆ ਨੂੰ ਦਿਓ ਇਜਾਜ਼ਤ, ਧੰਨਵਾਦ ਅਤੇ ਜੁੜੇ ਰਹੋ Ludhiana Live ਦੇ ਨਾਲ।